ਥਾਣਾ ਧਾਰੀਵਾਲ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ। ਹੁਸ਼ਿਆਰਪੁਰ ਜੇਲ੍ਹ ਤੋਂ ਪ੍ਰੋਟੈਕਸ਼ਨ ਵੜਨ ਤੇ ਲਿਆਂਦੇ ਗਏ ਮਨਪ੍ਰਿਤ ਵਰਫ ਜਸ਼ਨ ਦੀ ਨਿਸ਼ਾਨਦੇਹੀ ਤੇ ਧਾਰੀਵਾਲ ਪੁਲਿਸ ਨੇ ਹਥਿਆਰਾਂ ਦੀ ਵੱਡੀ ਰਿਕਵਰੀ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ कौर ਨੇ ਦੱਸਿਆ ਕਿ ਧਾਰੀਵਾਲ ਥਾਣੇ ਵਿੱਚ 29 ਅਗਸਤ ਨੂੰ ਇੱਕ ਐਫਆਈਆਰ ਨੰਬਰ 91 ਦਰਜ ਕੀਤੀ ਗਈ ਸੀ ਜਿਸ ਵਿੱਚ ਕਨੌਜਾਨ ਵਿਕਰਮ ਪੱਟੀ ਜੋ ਕਿ ਧਾਰੀਵਾਲ ਦਾ ਰਹਿਣ ਵਾਲਾ ਸੀ ਉਸ ਨੂੰ ਇੱਕ ਪਿਸਤੌਲ ਦੀ ਰਿਕਵਰੀ ਹੋਈ ਮਨਪ੍ਰੀਤ ਉਰਫ ਜਸ਼ਨ ਦੇ ਨਾਲ ਆਪਣੇ ਸਬੰਧਾਂ ਦੀ ਗੱਲ ਵੀ ਕਬੂਲੀ ਸੀ ਜੋ ਕਿ ਪਹਿਲਾਂ ਇੱਕ ਅਪਰਾਧਿਕ ਮੁਕੱਦਮੇ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਸਾਨੂੰ ਮਨਪ੍ਰੀਤ ਉਰਫ ਜਸ਼ਨ ਜਿਹੜਾ ਹੈਗਾ ਟਾਲੀਪਿੰਡ ਦਾ ਰਹਿਣ ਵਾਲਾ ਹੈਗਾ ਅਸੀਂ ਉਹਨੂੰ ਪ੍ਰੋਟੈਕਸ਼ਨ ਓਰਡਰ ਤੇ ਹੁਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ ਇਹਦੀ ਪੋਸ਼ੀਗੇਸ਼ ਦੇ ਵਿੱਚ ਅਸੀਂ ਇੱਕ ਦੇਸੀ ਪਿਸਟਲ ਕੱਟਾ ਜਿਹਨੂੰ ਕਹਿੰਦੇ ਤੇ 10 ਰੌਂਦ ਇੱਕ 에ਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ ਜੀ ਇਹਦੇ ਵਿੱਚ ਸਾਡੇ ਧਾਰੀਵਾਲ ਥਾਣੇ 'ਚ 91 ਨੰਬਰ ਮੁਕੱਦਮਾ 29824 ਨੂੰ 255458 ਦਾ ਇੱਕ ਪਰਚਾ ਦਰਜ ਹੋਇਆ ਸੀ ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ ਅਸੀਂ ਉਹਦੇ ਕੋਲੋਂ 에ਅਰ ਕਵਰ ਕੀਤਾ ਸੀ ਉਹਦੀ ਫਿਰ ਪੁਸ਼ਕਿਸ਼ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ ਉਹਨੇ ਇੱਥੇ ਆਉਂਦਾ ਸੀਗਾ ਉਹ ਇਹਦੇ ਨਾਲ ਰਿਲੇਸ਼ਨ ਸੀਗੇ ਪੱਟੀ ਦੇ ਨਾਲ ਜਸ਼ਨ ਦੇ ਇੱਥੇ ਆਂਦਾ ਸੀਗਾ ਉਹਦੇ ਕੋਲੋਂ ਹੀ ਮੈਂ ਲਿਆ ਹੈਗਾ ਫਿਰ ਉਹਦੀ ਨਿਸ਼ਾਨ ਉਹਦੇ ਬਿਆਨਾਂ 'ਤੇ ਪਹਨਾਮਜ਼ਦ ਕੀਤਾ ਇਹਨੂੰ ਤੇ ਫਿਰ ਅਸੀਂ ਇਹਨੂੰ ਹੁਣ ਕ੍ਰੈਕਸ਼ਨ ਵਾਰੰਟ ਤੇ ਲੈ ਕੇ ਆਏ ਜਿੰਨੇ ਸਾਨੂੰ ਹੁਣ ਆ ਜਿਹੜਾ ਹੈਗਾ ਰਿਕਵਰ ਕਰਾਇਆ ਇਹਦੇ ਵਿੱਚ ਇਹ ਟਾਂਡੇ ਥਾਣੇ ਚ ਵੀ ਜਿਹੜਾ ਇਹ ਵੈਪਨ ਰਿਕਵਰ ਕੀਤਾ ਟਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ ਇਹ 183 ਐਫ ਆਰ 78 ਜਮੀ ਨੂੰ 109 35 ਬੀ ਐਨ ਐਸ ਦੇ ਤਹਿਤ ਇੱਕ ਪਰਚਾ ਦਰਜ ਹੋਇਆ ਜਿਹੜਾ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਇਹ ਵੈਪ ਇਹ ਕੱਟਾ ਜਿਹੜਾ ਦੂਜ ਕੀਤਾ ਸੀ ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਕੋਲ ਕਿੰਨਾ ਨਾਟਾ ਅਜੇ ਕੀਤਾ ਰਿਕਵਰ ਕੀ ਕੀ ਕੀਤਾ ਜੇ ਇੱਕ ਇੱਕ ਤਾਂ ਹੀ ਪਹਿਲਾਂ ਵਿਕਰਮ ਪੱਟੀ ਕੋ ਪਿਸਟੋਲ ਕੀਤਾ ਦੂਸਰਾ ਹੋਣਾ ਸੀ ਜਿਹੜਾ ਜਸ਼ਨ ਕੋਲੋਂ ਕੀਤਾ ਹੈਗਾ ਮਨਪ੍ਰੀਤ ਜਸ਼ਨ ਕੋਲੋਂ ਕੀਤਾ ਇਹ ਕੱਟਾ ਕੀਤਾ ਤੇ ਇੱਕ ਜਿਹੜੇ ਹੈਗੇ 10 ਰੌਂਦ ਕਿਤੇ ਹੁਣ ਤੇ ਨਾਲ ਇੱਕ 에어 ਗਨ ਜਿਹੜੀ ਹੈਗੀ ਸੀ ਰਿਕਵਰ ਕੀਤੀ ਇਹ ਦਿਨ ਮੈਡਮ ਸ਼ਾਇਆ ਸਾਹਿਬ ਬਿਲਕੁਲ ਇਹੋ ਜੀ ਗੱਲ ਹੈਗੀ ਹੈ ਜੀ ਇਹਨਾਂ ਦੇ ਲੜਾਈਆਂ ਝਗੜੇ ਕਰਨ ਵਾਸਤੇ ਲੁੱਟਾਂ ਖਮਾਂ ਕਰਨ ਵਾਸਤੇ ਜਿਹੜੇ ਹੈਗੇ ਆ ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ ਜਿਹੜੇ ਕਿ ਹੁਣ ਕਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ ਉਹ ਉਤੋਂ ਵਾਲੀ ਪੁਲਿਸ ਨੂੰ ਜਿਹੜੇ ਲੜਿੰਦੇ ਹੈਗੇ ਆ ਜਿਹੜਾ ਪਰ ਸਾਡੇ ਨਾਲ ਲੜਿੰਦਾ ਸੀ ਅਸੀਂ ਉਹਨੂੰ ਕਰ ਲੈ ਹੈਗਾ ਇੰਡੀਆ ਕ੍ਰਾਈਮ ਨਿਊ zulm ke khilaf jung aap dekh rahe hain india crime